ਸੂਬੇ ਵਿੱਚ ਚੋਰੀ ਅਤੇ ਲੁੱਟ ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਹੀ ਮਾਮਲਾ ਬੀਤੀ ਰਾਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅੰਦਰ ਪੈਂਦੇ ਪਿੰਡ ਪੱਡਾ ਵਿੱਚ ਵਾਪਰਿਆ ਹੈ, ਜਿੱਥੇ ਅਣਪਛਾਤੇ ਚੋਰਾਂ ਵੱਲੋਂ ਸੰਤ ਬਾਬਾ ਹਜਾਰਾ ਸਿੰਘ ਘੁੰਮਣਾ ਵਾਲਿਆਂ ਦੇ ਗੁਰਦੁਆਰਾ ਸਾਹਿਬ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਬਲਵੰਤ ਸਿੰਘ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਨਿਤਨੇਮ ਕਰਨ ਲਈ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਗੁਰਦੁਆਰਾ ਸਾਹਿਬ ਦੇ ਮੇਨ ਦਰਵਾਜ਼ੇ ਦਾ ਲੌਕ ਟੁੱਟਾ ਪਿਆ ਸੀ। ਜਦੋਂ ਅੰਦਰ ਜਾ ਕੇ ਦੇਖਿਆ ਤਾਂ ਗੋਲਕ ਟੁੱਟੀ ਪਈ ਸੀ, ਜਿਸ ਵਿੱਚ ਕਰੀਬ 5000 ਰੁਪਏ ਦੀ ਨਕਦੀ, amplifier set, echo set, mic, ਬੈਟਰਾ, inverter, LED ਅਤੇ CCTV ਕੈਮਰੇ ਦਾ DVR ਚੋਰ ਚੋਰੀ ਕਰਕੇ ਰਫੂ ਚੱਕਰ ਹੋਏ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਪਿੰਡ ਦੇ ਮੋਹਤਬਰ ਆਗੂ ਫੌਜੀ ਤਸਵੀਰ ਸਿੰਘ ਪੱਡਾ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਉਕਤ ਘਟਨਾ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਸ ਸੰਬੰਧੀ ਜਦੋਂ ਸਾਡੇ ਵੱਲੋਂ ਜਾਂਚ ਕਰਨ ਆਏ ASI ਰਘਬੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿੰਡ ਦੇ ਮੋਹਤਬਰ ਆਗੂ ਵੱਲੋਂ ਪੁਲਿਸ ਨੂੰ ਥਾਣੇ ਫੋਨ ਤੇ ਇਤਲਾਹ ਦਿੱਤੀ ਸੀ ਤੇ ਮੌਕੇ ਤੇ ਆ ਕੇ ਦੇਖਿਆ ਕਿ ਇਹਨਾਂ ਦੇ ਗੁਰਦੁਆਰਾ ਸਾਹਿਬ ਵਿੱਚੋਂ ਕੀਮਤੀ ਸਮਾਨ ਚੋਰੀ ਹੋ ਚੁੱਕਾ ਹੈ। ਜੋ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਆਨ ਦਰਜ ਕਰਵਾਵੇਗੀ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਇਹਨਾਂ ਚੋਰਾਂ ਨੂੰ ਫੜਨ ਵਿੱਚ ਕਿੰਨੀ ਕੁ ਮੁਸਤੈਦੀ ਦਿਖਾਉਂਦੀ ਹੈ। Bureau report, all Punjab news.
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮੇਰਾ ਪੱਡੇ ਆ।
ਇਹ ਕੀ ਗੱਲਬਾਤ ਹੋਈ ਜਿਹੜੀ ਇੱਥੇ ਚੋਰੀ ਹੋਈ ਹੈ?
ਮੈਂ ਕੋਈ 4:15 ਵਜੇ ਨਾਲ ਗੁਰਦੁਆਰੇ ਹਾਜ਼ਰ ਹੋਇਆ ਤੇ ਜੋ ਆਣ ਕੇ ਵੇਖਿਆ ਵਾ ਤੇ ਅੰਦਰ ਗੋਲਕ ਟੁੱਟੀ ਹੋਈ ਆ, ਉਹਦੇ ਵਿੱਚ ਕੋਈ 4-5 ਹਜ਼ਾਰ ਰੁਪਇਆ ਮਤਲਬ ਕਿ ਚੋਰੀ ਹੋਇਆ। ਤੇ ਮੁੜ ਕੇ ਮੈਂ ਸੈੱਟ ਵੇਖਿਆ ਵਾ, ਸੈੱਟ ਵੀ ਗਾਇਬ ਆ। ਫਿਰ ਇਹ ਇੱਕ ਫਿਰ ਉਹ ਦੋ ਮੈਗ ਜਿਹੜੇ ਉਹ ਚੋਰੀ ਹੋਏ ਆ। ਤੇ ਮੈਂ ਜਦੋਂ ਉੱਤੇ ਚੜ੍ਹ ਕੇ ਵੇਖਿਆ, ਇਨਵੇਟਰ ਤੇ ਬੈਟਰ ਜਿਹੜਾ ਉਹ ਵੀ ਮਤਲਬ ਕਿ ਗਾਇਬ ਆ। ਤੇ ਇਨਵੇਟਰ ਜਿਹੜਾ ਵਾ, ਬੈਟਰਾ ਜਿਹੜਾ ਉਹ ਪੌੜੇ ਥਾਣੀ ਘੜੀਸ ਕੇ ਥੱਲੇ ਲਿਆਂਦਾ ਗਿਆ ਵਾ। ਤੇ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ, ਉਹਦੇ ਵਿੱਚ ਜੋ LCD ਆ ਤੇ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਾਇਬ ਆ।
ਤੇ ਇਹਦੇ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਉਸ ਪੁਲਿਸ ਮਤਲਬ ਕਿ ਮੌਕੇ ਤੇ ਹਾਜ਼ਰ ਹੋਈ ਹੈ ਹੁਣ।
ਤੇ ਕੀ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ।
ਇਸ ਤੋਂ ਪਹਿਲਾਂ ਵੀ ਚੋਰੀ ਉਹਦੀ ਹਜੇ ਤੱਕ ਕੋਈ ਲੱਭ
ਅਜੇ ਤੱਕ ਉਹਦਾ ਕੋਈ ਉਸ ਨਹੀਂ ਪਤਾ ਲੱਗਾ।
ਕਿੰਨੇ ਸਾਲਾਂ ਤੋਂ ਤੁਸੀਂ ਜਿਹੜੀ ਹੈੱਡ ਗ੍ਰੰਥੀ ਡਿਊਟੀ ਨਿਭਾ ਰਹੇ ਹੋ?
ਮੈਨੂੰ 15 ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦਿਆਂ ਨੂੰ।
ਕੀ ਮੰਗ ਕਰਦੇ ਹੋ ਆਪਾਂ?
ਅਸੀਂ ਸਾਨੂੰ ਇਨਸਾਫ ਦਵਾਇਆ ਜਾਵੇ।
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਇਹ ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਰਾਤ ਕੋਈ ਚੋਰੀ ਹੋਈ ਹੈ ਇੱਥੇ। ਬਾਬਾ ਜੀ ਆਏ ਆ 4:30, 4:15 ਦੇ ਵਜੇ ਦੇ। ਉਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਗੱਲ ਹੋਈ ਆ, ਤਾਲੇ ਟੁੱਟੇ ਆ, ਆਉਂਦਿਆਂ ਨੂੰ ਗੋਲਕ ਟੁੱਟੀ ਲੈ ਗਏ ਆ।
ਇਨਵੇਟਰ ਲੈ ਗਏ ਆ ਬੈਟਰਾ ਸਮੇਤ, ਸੈੱਟ ਲੈ ਗਏ ਆ, DVR ਲੈ ਗਏ ਕੈਮਰੇ ਦਾ, LCD ਲੈ ਗਏ ਆ। ਤੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇਹਨਾਂ ਦੇ ਬਣਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਹੈ।
ਸਰ, ਕੀ ਕਾਰਨ ਕੀ ਲੱਗਦਾ, ਪਹਿਲਾਂ ਜਿਹੜਾ ਚੋਰਾਂ ਨੂੰ ਜਾਂ ਦੁਕਾਨਾਂ ਜਾਂ ਘਰਾਂ ਨੂੰ ਨਿਸ਼ਾਨਾ, ਹੁਣ ਗੁਰੂ ਘਰਾਂ ਨੂੰ ਬਖਸ਼ਿਆ ਜਾ ਰਿਹਾ?
ਇਹ ਵੇਖੋ ਜੀ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਵਾ। ਸਰਕਾਰ ਨੂੰ ਨਸ਼ੇ ਤੇ ਠੱਲ ਪਾਉਣੀ ਚਾਹੀਦੀ ਹੈ। ਨਸ਼ੇ ਦੇ ਕਾਰਨ ਸਭ ਕੁਝ ਹੋਣ ਡਿਆ ਵਾ। ਅੱਗੇ ਤੇ ਘਰਾਂ ਦੇ ਉੱਤੇ, ਹੁਣ ਗੁਰੂ ਘਰਾਂ ਨੂੰ ਨਹੀਂ ਬਖਸ਼ਦੇ ਜੀ।
ਤੇ ਸਰ, ਕੋਈ ਬੇਅਦਬੀ ਦੀ ਘਟਨਾ ਤਾਂ ਨਹੀਂ ਵਾਪਰੀ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਨਹੀਂ ਘਟਨਾ। ਬੇਅਦਬੀ ਦੀ ਘਟਨਾ ਦਾ ਬਚਾਅ ਵਾ, ਬਸ ਉਹ ਚੋਰਾਗਿਰੀ ਕੀਤੀ ਉਹਨਾਂ, ਜੋ ਵੀ ਸਮਾਨ ਹੀ ਖੜਿਆ ਚੋਰ ਨੇ।
ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਆ ਜੀ, ਉਹ 'ਚ ਕੁਝ ਆਇਆ?
ਉਹ ਚੋਂ DVR ਲੈ ਗਿਆ ਜੀ ਨਾਲ ਹੀ ਲਾ ਕੇ। ਹੈ ਤੇ ਸਭ ਕੁਝ ਉਹਦੇ ਵਿੱਚ ਰਿਕਾਰਡਿੰਗ, ਪਰ ਉਹ ਨਾਲ ਲੈ ਗਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਨੇ ਆ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਅੱਜ ਅਸੀਂ ਥਾਣੇ ਹਾਜ਼ਰ ਸੀ ਤੇ ਸਰਪੰਚ ਪਿੰਡ ਦਾ ਪੱਡਾ ਤਸਵੀਰ ਸਿੰਘ ਨੇ ਫੋਨ ਕੀਤਾ ਵੀ ਆਪਣੇ ਗੁਰਦੁਆਰਾ ਸਾਹਿਬ ਨਹਿਰ ਵਾਲਾ ਜਾਂ ਬਾਬਾ ਹਜ਼ਾਰਾ ਸਿੰਘ ਘੁੰਮਣ ਵਾਲੇ ਦੇ ਨਾਂ ਤੇ ਗੁਰਦੁਆਰਾ ਸਾਹਿਬ ਆ, ਉੱਥੇ ਰਾਤ ਚੋਰੀ ਹੋ ਗਈ ਆ। ਤੇ ਇਹਨਾਂ ਦਿਨੇ ਆਣ ਕੇ ਵੇਖਿਆ ਹੈ। ਹੁਣ ਇਤਲਾਹ ਤੇ ਅਸੀਂ ਆਏ ਆ ਤੇ ਪਤਾ ਕਰਕੇ ਵੇਖਿਆ ਇੱਥੇ, ਤੇ ਇੱਥੇ ਇੱਕ ਇਨਵਰਟਰ ਸਮੇਤ ਇਨਵਰਟਰ ਆ, ਬੈਟਰਾ ਅਤੇ ਹੋਰ ਸਮਾਨ ਕਾਫੀ ਗੋਲਕ ਤੋੜੀ ਗਈ ਆ, LCD ਲੈ ਗਈ ਆ। ਤੇ ਹੁਣ ਇਹਦੀ ਅਗਲੀ ਤਫਤੀਸ਼ ਕਰਾਂਗੇ, ਪਤਾ ਅਣਪਛਾਤੇ ਆਦਮੀ ਆ ਤੇ ਤਫਤੀਸ਼ ਕਰਨ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਤੇ ਸਰ, ਜਿਹੜੀਆਂ ਨਿਤ ਦਿਨ ਰੋਜ਼ ਚੋਰੀ ਦੀਆਂ ਘਟਨਾਵਾਂ ਵਾਪਰੀਆਂ ਨੇ ਸਰ, ਕਿਤੇ ਨਾ ਕਿਤੇ ਪੁਲਿਸ ਮੁਸਤੈਦ ਕਿਉਂ, ਕੀ ਕਾਰਨ ਲੱਗਦਾ?
ਇਹਦੇ ਪੁਲਿਸ ਤੇ ਕੁਝ ਤੇ ਕਾਰਨ ਇਹ ਕਰਕੇ ਆ ਕਿ ਗੁਰਦੁਆਰਾ ਸਾਹਿਬ ਵਿੱਚ ਰਾਖੀ ਕਰਨੀ ਜੇ ਅਸੀਂ ਤੇ ਬਾਰ-ਬਾਰ ਇਹ ਹਦਾਇਤਾਂ ਕਰੀਦੀਆਂ ਨੇ ਕਿ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ, ਕਿਉਂਕਿ ਇਹਦੇ ਨਾਲ ਕਈ ਘਟਨਾ ਬੇਅਦਬੀ ਦੀਆਂ ਵਾਪਰੀਆਂ, ਕੋਈ ਹੋਰ ਵੀ ਵਾਪਰ ਸਕਦੀਆਂ ਨੇ। ਇਹ ਕਰਕੇ ਆ ਵੀ ਹੁਣ ਸਾਡੀ ਫੋਰਸ ਜਿਹੜੀ ਆ ਡਿਊਟੀ ਦੇ ਕੰਮ ਚ ਕਾਫੀ ਆ, ਮਤਲਬ ਫੋਰਸ ਘੱਟ ਹੋਣ ਕਰਕੇ ਤੇ ਸਾਰੀ ਰਾਤ ਚ ਗਸ਼ਤ ਨਹੀਂ ਹੋ ਸਕਦੀ।
ਸਰ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਜੀ ਹੁਣ?
ਕਾਰ ਵਿੱਚ ਹੁਣ ਜੋ ਬਿਆਨ ਲਿਖਾਉਣਗੇ ਤੇ ਬਿਆਨਾਂ ਦੇ ਆਧਾਰ ਤੇ ਅਗਲੇ ਛਾਣਬੀਣ ਕੇ ਕਰਕੇ ਕਾਰਵਾਈ ਅਮਲ ਚ ਲਿਆਂਦੀ ਜਾਏਗੀ।